ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ। ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਮ ਤੇ ਪਿੰਡ ਦਾ ਨਾਮ ਦੱਸੋ।
ਮੇਰਾ ਨਾਮ ਜਗਦੀਪ ਸਿੰਘ ਜੀ, ਪਿੰਡ ਆਕਲੀਆ ਕਲਾਂ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ, ਠੀਕ ਹੈ। ਤੇ ਤੁਸੀਂ ਇਸ ਵਾਰ ਕਿਹੜੀ ਫਸਲ ਲਗਾਈ ਸੀਗੀ?
ਸਾਡੇ ਕੋਲੇ ਸਟਾਰ ਐਗਰੀ ਦਾ ਸਤਾਰਾਂ ਅਠਾਰਾਂ Basmati ਸੀਗਾ ਜੀ।
ਅੱਛਾ, ਸਟਾਰ ਐਗਰੀ ਸੀਡ ਦਾ ਸਤਾਰਾਂ ਅਠਾਰਾਂ, ਠੀਕ ਹੈ।
ਹਾਂਜੀ।
ਤਾਂ ਜਿਹੜਾ ਸਟਾਰ ਐਗਰੀ ਸੀਡਾਂ ਦਾ ਸਤਾਰਾਂ ਅਠਾਰਾਂ ਲਗਾਇਆ ਸੀ ਤੁਸੀਂ, ਇਹਦੇ ਵਿੱਚ ਕੋਈ ਝੰਡੇ ਰੋਗ ਸਮੱਸਿਆ?
ਨਹੀਂ ਜੀ, ਕੋਈ ਨਹੀਂ ਸਮੱਸਿਆ ਨਹੀਂ ਸੀਗੀ ਜੀ।
ਅੱਛਾ, ਤੁਹਾਡੇ ਪਿੰਡ ਵਿੱਚ ਹੋਰ ਵੀ ਸਤਾਰਾਂ ਅਠਾਰਾਂ ਲੱਗਿਆ ਸੀਗਾ?
ਹੋਰ ਵੀ ਸੀਗਾ ਜੀ, ਬਹੁਤ ਸੀਗਾ।
ਅੱਛਾ, ਉਹਦੇ ਵਿੱਚ ਝੰਡਾ ਰੋਗ ਆਇਆ ਸੀ?
ਉਹ ਹੀ ਸੀਗਾ ਜੀ ਝੰਡਾ ਰੋਗ।
ਅੱਛਾ, ਤੁਹਾਡੇ ਜਿਹੜਾ ਸੀਡ ਸੀਗਾ ਸਟਾਰ ਐਗਰੀ ਸੀਡਾਂ ਦਾ ਸਤਾਰਾਂ ਅਠਾਰਾਂ, ਇਹਦੇ ਵਿੱਚ ਬਿਲਕੁਲ ਵੀ ਝੰਡਾ ਰੋਗ ਨਹੀਂ ਆਇਆ?
ਨਹੀਂ ਜੀ।
ਕੋਈ ਦਵਾਈ ਛਿੱਟੀ ਹੋਵੇ, ਜਿਵੇਂ ਆਪਣੇ ਕਿਸਾਨ ਵੀਰ ਹਰੇਕ ਯੂਰੀਆ ਨਾਲ ਦਵਾਈ ਮਿਲਾ ਕੇ ਛੱਟ ਦਿੰਦੇ ਆ।
ਨਹੀਂ ਨਹੀਂ ਜੀ, ਬਾਰਾਂ ਤਰੇਹਠ ਤਾਂ ਜ਼ਰੂਰ ਪਾਇਆ ਗਿਆ ਸੀ, ਹੋਰ ਨਹੀਂ ਕੋਈ ਐਵੇਂ ਕੁਛ ਪਾਇਆ ਗਿਆ ਜੀ।
ਅੱਛਾ, ਵੇਖਣ ਨੂੰ ਝੰਡਾ ਰੋਗ ਹੈ ਨਹੀਂ ਸੀ।
ਨਹੀਂ ਜੀ।
ਠੀਕ ਆ, ਬੂਝਾ ਵੱਜਾ ਕਿੰਨਾ ਕੀਤਾ?
ਬੂਝਾ ਪੂਰਾ ਵਧੀਆ ਸੀਗਾ ਜੀ, ਪੂਰੀ ਵਧੀਆ ਕੁਆਲਿਟੀ ਸੀ।
ਅੱਛਾ, ਠੀਕ ਹੈ। ਤਾਂ ਦੋਸਤੋ, ਜਿਹੜਾ Basmati ਹੈ ਨਾ ਸਤਾਰਾਂ ਅਠਾਰਾਂ, ਇਹਦੇ ਵਿੱਚ ਝੰਡਾ ਰੋਗ ਕਾਫੀ ਹੁੰਦਾ। ਵੈਸੇ Basmati ਕੋਈ ਮਰਜ਼ੀ ਵੈਰਾਈਟੀ ਆ, ਚਾਹੇ ਸਤਾਰਾਂ ਅਠਾਰਾਂ ਚਾਹੇ ਮੁੱਛਲ ਚੌ ਸੌ ਇੱਕ ਆ, ਇਹਨਾਂ ਝੰਡਾ ਰੋਗ ਆਉਂਦਾ ਹੀ ਆਉਂਦਾ। ਪਰੰਤੂ ਸਟਾਰ ਐਗਰੀ ਸੀਡ ਦਾ ਜਿਹੜਾ ਸਤਾਰਾਂ ਅਠਾਰਾਂ ਗਾ, ਜਿਵੇਂ ਕਿ ਕਿਸਾਨ ਬੋਲ ਰਿਹਾ ਕਿ ਮੇਰੇ ਝੰਡਾ ਰੋਗ ਬਿਲਕੁਲ ਵੀ ਨਹੀਂ ਆਇਆ। ਕਿਉਂ? ਕਿਉਂਕਿ ਇਹਨਾਂ ਦਾ ਬੀਜ ਇੱਕ ਤਾਂ ਸੋਧੇ ਸੁਧਾਇਆ ਮਿਲਦਾ ਗਾ। ਦੇਖੋ ਦੋਸਤੋ, ਜਿਹੜਾ ਝੰਡਾ ਰੋਗ ਆ ਇਹ ਬੀਜ ਰਾਹੀਂ ਫੈਲਦਾ। ਜੇਕਰ ਆਪਣੇ ਕੋਲ ਚੰਗੀ ਕੰਪਨੀ ਦਾ ਵਧੀਆ ਸੀਡ ਹੋਊਗਾ, ਭਰੋਸੇਮੰਦ ਕੰਪਨੀ ਦਾ ਸੀਡ ਹੋਊਗਾ, ਤਾਂ ਇਹ ਸਮੱਸਿਆ ਬਹੁਤ ਜ਼ਿਆਦਾ ਘੱਟ ਆਉਂਦੀ ਹੈ। ਬਾਕੀ ਜਗਦੀਪ ਸਿੰਘ ਦੱਸ ਹੀ ਰਹੇ ਆ ਕਿ ਝੰਡਾ ਰੋਗ ਮੇਰੇ ਦੇਖਣ ਨੂੰ ਵੀ ਹੈ ਨਹੀਂ ਸੀਗਾ। ਤੇ ਬਾਕੀ ਕੋਈ ਇਹਦੇ ਵਿੱਚ ਹੋਰ ਕੋਈ ਦਿੱਕਤ ਆਈ ਹੋਵੇ, ਮਿਕਸਿੰਗ ਆਈ ਹੋਵੇ?
ਨਹੀਂ ਜੀ, ਹੋਰ ਕੋਈ ਮਿਕਸਿੰਗ ਨਹੀਂ ਸੀਗੀ।
ਮਿਕਸਿੰਗ ਵੀ ਹੈ ਨਹੀਂ ਸੀਗੀ। ਅੱਛਾ, ਜਦੋਂ ਆਪਣੇ ਖੇਤ ਵਿੱਚ ਝੰਡਾ ਰੋਗ ਨਾ ਆਇਆ, ਆਪਣੀ Basmati ਵਿੱਚ ਮਿਕਸਿੰਗ ਨਾ ਹੋਈ, ਤਾਂ ਝਾੜ ਆਪਣਾ ਆਟੋਮੈਟਿਕ ਹੀ ਵੱਧ ਜਾਂਦਾ ਗਾ। ਤੇ ਕੋਈ ਹੋਰ ਦਿੱਖ ਦੇ ਵਿੱਚ ਫਰਕ ਹੋਵੇ ਜਾਂ ਮੁੰਜਰ ਦੇ ਸਾਈਜ਼ ਦੇ ਵਿੱਚ ਫਰਕ ਹੋਵੇ, ਕੋਈ ਲੱਗਿਆ?
ਨਹੀਂ ਜੀ, ਕੋਈ ਉਹ ਨਹੀਂ ਸੀਗਾ, ਪੂਰਾ ਵਧੀਆ ਮੁੰਜਰ ਸੀ, ਫੁੱਲ ਵਧੀਆ ਉਹ ਸੀ, ਪੂਰੀ ਵੱਡੀ ਮੁੰਜਰ ਸੀ, ਪੂਰੇ ਚਮਕਦਾਰ ਦਾਣੇ ਸੀਗੇ।
ਪੂਰੀ ਲੰਬੀ ਮੁੰਜਰ ਸੀ ਤੇ ਦਾਣਾ ਕਿਵੇਂ ਸੀ, ਚਮਕਦਾਰ ਸੀ? ਕੋਈ ਫੋਕ ਵਗੈਰਾ ਕਿੰਨੀ ਕੁ ਨਿਕਲੀ?
ਕੋਈ ਨਹੀਂ ਜੀ, ਕੋਈ ਫੋਕ ਨਹੀਂ ਸੀ ਕੋਈ ਐਡੀ ਖਾਸ।
ਠੀਕ ਹੈ। ਤੇ ਹਜੇ ਵੇਚਣਾ ਤੁਸੀਂ?
ਹਾਂਜੀ।
ਅੱਛਾ, ਠੀਕ ਹੈ। ਤਾਂ ਦੋਸਤੋ, ਕਿਸਾਨ ਦਾ ਕਹਿਣਾ ਵੀ ਵਧੀਆ ਲੰਬੀ ਮੁੰਜਰ ਸੀ, ਚਮਕਦਾਰ ਦਾਣਾ ਸੀ। ਦੇਖੋ, ਜਿਹੜਾ ਆਪਣਾ ਭਾਅ ਲੱਗਦਾ, ਰੇਟ ਲੱਗਦਾ, ਉਹ ਸਿਰਫ ਕੁਆਲਿਟੀ ਤੇ ਨਿਰਭਰ ਕਰਦਾ। ਤਾਂ ਜਿਹੜੀ ਸਟਾਰ ਐਗਰੀ ਸੀਡ ਵਾਲੇ ਦੇ ਸੀਡ ਆ, ਚਾਹੇ ਉਹ Basmati ਸਤਾਰਾਂ ਅਠਾਰਾਂ, ਚਾਹੇ ਮੁੱਛਲ ਚੌਂਸ ਇੱਕ, ਜਿਹੜੇ ਆਪਾਂ ਪਹਿਲਾਂ ਵੀ ਤੁਹਾਨੂੰ ਦਿਖਾਇਆ ਸੀਗਾ, ਬਹੁਤ ਜ਼ਿਆਦਾ ਵਧੀਆ ਕੁਆਲਿਟੀ ਆ। ਝੰਡਾ ਰੋਗ ਬਿਲਕੁਲ ਨਹੀਂ ਆਉਂਦਾ, ਬਿਮਾਰੀਆਂ ਬਹੁਤ ਜ਼ਿਆਦਾ ਘੱਟ ਆਉਂਦੀਆਂ, ਦੇਖਣ ਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਗਾ, ਬੂਝਾ ਵਧੀਆ ਮਾਰਦਾ ਗਾ, ਤੇ ਰਹਿੰਦਾ ਖੂੰਹਦਾ ਕੁਆਲਿਟੀ ਵਧੀਆ ਹੋਣ ਦੇ ਕਰਕੇ ਰੇਟ ਵੀ ਆਪਾਂ ਨੂੰ ਬਹੁਤ ਜ਼ਿਆਦਾ ਵਧੀਆ ਮਿਲਦਾ ਗਾ। ਸਭ ਤੋਂ ਜ਼ਰੂਰੀ ਗੱਲ ਤੇ ਨੋਟ ਕਰਨ ਵਾਲੀ ਗੱਲ, ਇਸ ਕੰਪਨੀ ਦਾ ਸਤਾਰਾਂ ਅਠਾਰਾਂ ਬੀਜ ਇੰਨਾ ਕਿਉਂ ਵਧੀਆ? ਕਿਉਂਕਿ ਇਸ ਦਾ ਬੀਜ ਕੰਪਨੀ ਆਪਣੇ ਵੱਲੋਂ ਸੋਧ ਕੇ ਦਿੰਦੀ ਆ। ਦੇਖੋ ਦੋਸਤੋ, ਆਪਾਂ ਚਾਹੇ ਝੋਨੇ ਦਾ ਬੀਜ ਲੈਂਦੇ ਆ ਚਾਹੇ Basmati ਦਾ, ਆਪਾਂ ਨੂੰ ਪਤਾ ਆਪਾਂ ਚੰਗੀ ਤਰ੍ਹਾਂ ਬੀਜ ਸੋਧਾਂਗੇ ਫਿਰ ਹੀ ਚੰਗਾ ਝਾੜ ਲਵਾਂਗੇ, ਕਿਉਂਕਿ ਜਿਹੜਾ ਬੀਜ ਸੋਧਣਾ ਗਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਗਾ। ਤੇ ਇਹ ਕੰਪਨੀ ਨੇ ਸੋਚਿਆ ਕਿਉਂ ਨਾ ਆਪਾਂ ਆਪਣੇ ਵੱਲੋਂ ਇਹ ਕੰਮ ਕਰ ਦਈਏ, ਤਾਂ ਕਰਕੇ ਇਸ ਸੀਡ ਦੇ, ਇਸ ਕੰਪਨੀ ਦੇ ਜਿੰਨੇ ਵੀ ਸੀਡ ਆਉਂਦੇ ਆ, ਉਹਨਾਂ ਦਾ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਮਿਲ ਰਿਹਾ। ਤੁਸੀਂ ਮੈਨੂੰ ਇਹ ਦੱਸੋ, ਆਪਣੇ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਸਟਾਰ ਐਗਰੀ ਸੀਡ ਵਾਲਿਆਂ ਦਾ Basmati ਸਤਾਰਾਂ ਅਠਾਰਾਂ ਅਗਲੇ ਸਾਲ ਲਾਉਣ ਕਿ ਨਾ?
ਮੈਂ ਤਾਂ ਜੀ ਇਹੀ ਆਨਾ ਗਾ ਆਪਦੇ ਭਰਾਵਾਂ ਨੂੰ ਵੀ ਵੱਧ ਤੋਂ ਵੱਧ ਲਾਉਣ ਇਹ, ਵੀ ਮੋਟਾ ਝੋਨਾ ਲਾਉਣ ਹੀ ਨਾ, Basmati ਲਾਉਣ।
ਹੂੰ, ਠੀਕ ਹੈ, ਠੀਕ ਹੈ, ਅੱਛਾ,
ਐਤਕੀ ਸਾਡੇ ਕੋਲੇ ਆਪਦੇ ਕੋਲੇ ਅੱਠ ਕਿੱਲੇ ਸੀਗੇ, ਮੈਂ ਗਾਂਹ ਨੂੰ ਦਸ ਕਿੱਲੇ ਹੋਰ ਲਾ ਰਿਹਾ Basmati ਸਟਾਰ ਐਗਰੀ ਦਾ ਸਤਾਰਾਂ ਅਠਾਰਾਂ।
ਠੀਕ ਠੀਕ ਹੈ। ਤੁਸੀਂ ਅਗਲੇ ਸਾਲ ਲਾਉਂਗੇ ਸਟਾਰ ਐਗਰੀ ਸਤਾਰਾਂ ਅਠਾਰਾਂ?
ਹਾਂਜੀ, ਅਸੀਂ ਦਸ ਕਿੱਲੇ ਹੋਰ ਵੱਧ ਲਾਵਾਂਗੇ ਗਾਂਹ ਨੂੰ।
ਠੀਕ ਹੈ। ਤਾਂ ਅੱਜ ਦੀ ਵੀਡੀਓ ਵਿੱਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।